ਨੀ ਤੂੰ ਮੰਗੀ ਸੀ ਸਕੂਟਰੀ ਤੇ ਬਾਪੂ ਤੇਰਾ ਕਹਿੰਦਾ ਮੈਂ ਮਲੰਗ ਹੋ ਗਿਆ, ਘਰੇ ਜੱਟ ਦੇ ਜਹਾਜ਼ ਜਿੱਡੀ ਖੜੀ ਆ ਕੰਬਾਈਨ, ਤੇਰਾ ਨੈਣੋ ਗੱਡੀ ਲੈ ਕੇ ਵਿਹੜਾ ਤੰਗ ਹੋ ਗਿਆ। ਮਿੱਤਰੋ, ਗੱਲ ਮੈਂ ਕੰਬਾਈਨਾਂ ਦੀ ਤਾਂ ਕੀਤੀ ਨੇ ਕਿਉਂਕਿ ਜਹਾਜ਼ ਵਰਗੀਆਂ ਦੋ ਕੰਬਾਈਨਾਂ ਨਾ ਤੁਹਾਡੇ ਵਾਸਤੇ ਅੱਜ ਵਿਸ਼ਾਲ ਦੀਆਂ ਲੈ ਕੇ ਆਇਆ। ਬਹੁਤ ਸੱਜਣ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਾਈ ਸਾਨੂੰ ਬ੍ਰਾਂਡਡ ਚਾਹੀਦੀਆਂ ਨੇ, ਤੇ ਦੂਜੀਆਂ ਤਾਂ ਸਾਡੀ ਨਜ਼ਰ ਦੇ ਵਿੱਚ ਬਹੁਤ ਨੇ, ਪਰ ਜਿਹੜੇ ਬ੍ਰਾਂਡ ਚੀਜ਼ਾਂ ਹੁੰਦੀਆਂ ਨੇ ਨਾ, ਇਹ ਫਿਰ ਸੇਲ ਬਹੁਤ ਘੱਟ ਹੁੰਦੀਆਂ ਨੇ, ਤੇ ਜੇ ਕੋਈ ਹੁੰਦੀ ਆ ਉਹਨੂੰ ਲੈਣ ਵਾਲੇ ਵੀ ਤਿਆਰ ਖੜੇ ਹੁੰਦੇ ਆ। ਅੱਜ ਤੁਹਾਡੇ ਵਾਸਤੇ ਨਾ ਦੋ ਜਹਾਜ਼ ਵਰਗੀਆਂ ਕੰਬਾਈਨਾਂ ਲੈ ਕੇ ਆਇਆ। ਜਿਹੜੇ ਵੀ ਸੱਜਣ ਨੇ ਖਰੀਦਣੀਆਂ ਹੋਈਆਂ ਮਿੰਟ ਮਾਰਿਓ, ਕਿਤੇ ਵੀਡੀਓ ਨੂੰ ਨਾ ਦੇਖ ਕੇ ਇਗਨੋਰ ਨਾ ਕਰ ਦਿਓ, ਮੁੜ ਕੇ ਮੌਕਾ ਨਾ ਤੁਹਾਨੂੰ ਮਿਲਣਾ ਨਹੀਂ। ਮੌਕਾ ਤਾਂ ਨਹੀਂ ਮਿਲਣਾ ਕਿਉਂਕਿ ਅੱਜ ਨਾ ਬਹੁਤ ਸਾਫ਼, ਬਹੁਤ ਕੁਆਲਿਟੀ ਦੀਆਂ, ਬਹੁਤ ਘੱਟ ਚੱਲੀਆਂ ਹੋਈਆਂ ਮਸ਼ੀਨਾਂ ਲੈ ਕੇ ਆਇਆ। ਕਿਹੜੇ ਸੱਜਣ ਦੇ ਕੋਲੇ ਖੜੀਆਂ ਨੇ ਪਹਿਲਾਂ ਉਹਦੇ ਨਾਲ ਮਿਲਾ ਦਈਏ, ਤੇ ਬਾਕੀ ਫਿਰ ਆਪਾਂ ਦੋਨਾਂ ਮਸ਼ੀਨਾਂ ਦੀ ਨਾ ਫੁੱਲ ਜਾਣਕਾਰੀ ਡਿਟੇਲ ਮੁਤਾਬਕ ਲਵਾਂਗੇ। ਤੇ ਪਹਿਲਾਂ ਆਪਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਨੇ ਬਿੱਟੂ?
ਭਾਈ ਸਤਿ ਸ਼੍ਰੀ ਅਕਾਲ।
ਤੇ ਮਿੱਤਰੋ, ਮਹਿਲਾ ਚੌਂਕਾਂ ਦੇ ਵਿੱਚ ਖੜੀ ਹੈ, ਤੁਹਾਨੂੰ ਪਹਿਲੀ ਲੋਕੇਸ਼ਨ ਦੱਸ ਦਿੰਦੇ ਆ।
ਵਧੀਆ ਵਧੀਆ ਮਿੱਟੂ।
ਮਹਿਲਾ ਚੌਂਕ ਸੰਗਰੂਰ ਤੋਂ ਜਦੋਂ ਆਪਾਂ ਦਿੱਲੀ ਨੂੰ ਜਾਂਦੇ ਆ, ਪਾਤੜਾਂ ਖਨੌਰੀ ਨੂੰ ਜਾਂਦੇ ਆ ਨਾ, ਤੇ ਇੱਥੋਂ ਕਿੰਨੇ ਬਾਰਾਂ ਕਿਲੋਮੀਟਰ ਹੈ ਜੀ?
ਸੰਗਰੂਰ ਤੋਂ ਬਾਰਾਂ, ਸੁਨਾਮ ਤੋਂ ਨੌਂ, ਦਿੜਬੇ ਤੋਂ ਵੀ ਬਾਰਾਂ ਤੇ ਭਵਾਨੀਗੜ੍ਹ ਤੋਂ ਅਠਾਰਾਂ, ਸੈਂਟਰ ਜੇ ਚ ਖੜੇ ਆਪਾਂ।
ਹਾਂਜੀ, ਹਾਂ ਹਾਂ, ਸੈਂਟਰ ਜੇ ਚ ਖੜੇ ਆ। ਤੇ ਬਾਈ ਮੈਨੂੰ ਇਹ ਦੱਸਿਆ, ਆਪਾਂ ਦੋਨੇ ਮਸ਼ੀਨਾਂ ਸੇਲ ਕਰਨੀਆਂ ਨੇ।
ਹਾਂ ਹਾਂ ਜੀ, ਹਾਂ ਜੀ।
ਬਿੱਟੂ, ਤੇਰੀਆਂ ਮਸ਼ੀਨਾਂ ਤਾਂ ਹੈ ਨਹੀਂ ਇਹ, ਤੂੰ ਕਿੱਥੋਂ ਲੈ ਕੇ ਆਇਆ ਪਹਿਲਾਂ ਮੈਨੂੰ ਇਹ ਦੱਸ।
ਇਹ ਆਪਣੇ ਜ਼ਿਮੀਂਦਾਰਾਂ ਦੀਆਂ ਮਸ਼ੀਨਾਂ ਨੇ, ਆਪਣੇ ਭਰਾ ਨੇ ਯਾਰ, ਉਹ ਕਹਿੰਦੇ ਆ ਮਸ਼ੀਨਾਂ ਵੇਚ ਦਿਓ।
ਹਾਂ, ਅੱਛਾ
ਉਹਨਾਂ ਨੇ ਆਪਣੀ ਟਰੈਕਟਰ ਰੂਟਰਾਂ ਦੀ ਵੀਡੀਓ ਦੇਖਦੇ ਰਹਿੰਦੇ ਨੇ। ਉਹ ਕਹਿੰਦੇ ਯਾਰ ਪੱਟੀ ਤੇਰੇ ਲਵੇ ਆਉਂਦਾ ਵੀ ਅਸੀਂ ਦੋ ਹੀ ਮਸ਼ੀਨਾਂ ਉਰੇ ਛੱਡ ਜਾਂਦੇ। ਅੱਜ ਛੱਡ ਕੇ ਗਏ ਨੇ ਉਹ ਅੱਜ।
ਅੱਛਾ। ਤੇ ਗੱਲ ਮਿੱਤਰੋ ਇਹ ਆ, ਪਹਿਲਾਂ ਤਾਂ ਬਾਈ ਕਿਸਾਨਾਂ ਨਾਲ ਨਾ ਬਾਈ ਦੀ ਬਣੀ ਬਹੁਤ ਹੋਈ ਹੈ, ਪਿੰਡ ਦੇ ਹੋਏ, ਰਿਸ਼ਤੇਦਾਰ ਹੋਏ, ਉਦਾਂ ਨੇੜੇ ਤੇੜੇ ਏਰੀਏ ਦੇ ਸਾਰੇ ਨਾ ਭਰਾ ਟਰੈਕਟਰ ਖੜਾ ਜਾਂਦੇ ਨੇ ਬਾਈ ਬਿੱਟੂ ਲਵੇ ਵੀ ਬਾਈ ਤੂੰ ਆਪੇ ਵੇਚਦੀ ਯਾਰ, ਤੈਨੂੰ ਜਿੰਨੇ ਦਾ ਲੱਗਿਆ।
ਹੂੰ ਹਾਂ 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 ਹਾਂ
ਜੇ ਕਿਸੇ ਨੇ ਖਰੀਦਣਾ ਹੁੰਦਾ ਤਾਂ ਵੀ ਇਹਨੂੰ ਕਹਿ ਦਿੰਦੇ ਨੇ ਵੀ ਤੇਰੀ ਜ਼ਿੰਮੇਵਾਰੀ ਹੈ ਦਬਾਉਣਾ। ਤੇ ਹੁਣ ਟਰੈਕਟਰਾਂ ਤੋਂ ਬਾਈ ਅਪਡੇਟ ਹੋਇਆ, ਹੁਣ ਮਸ਼ੀਨਾਂ ਵੀ ਆਉਣ ਲੱਗ ਗਈਆਂ ਬਾਈ, ਥੋੜੇ ਸਮੇਂ ਤੱਕ ਤੇਰੇ ਲਵੇ ਜਹਾਜ਼ ਵੀ ਆਉਣ ਲੱਗਣਗੇ।
ਹੂੰ। ਮਹਾਰਾਜ ਦੀ ਮੇਰਾ ਸੱਚੇ ਪਾਤਸ਼ਾਹ ਦੀ, ਜਦੋਂ ਸਾਫ ਸੁਥਰਾ ਕੰਮ ਹੁੰਦਾ ਬਾਈ, ਉਹਦੇ ਵਿੱਚ ਆਪਣੀ ਆਦਤ ਹੈ ਵੀ ਜੱਟ ਨੂੰ ਵੀ ਵਾਜਬ ਰੇਟ ਮਿਲੇ ਤੇ ਜਿਹੜੇ ਦੀ ਚੀਜ਼ ਵਿਕੇ ਉਹਦੀ ਵੀ ਵਾਜਬ ਰੇਟ ਵਿਕੇ, ਦੋਨੇ ਤਰ੍ਹਾਂ ਖੁਸ਼ ਹੋਣ।
ਠੀਕ ਹੈ ਨਾ? ਹਾਂ ਹਾਂ, ਦੋਨੇ ਤੇਰਾ ਖੁਸ਼ ਹੋਣਾ।
ਇਹ ਨਾ ਹੋਵੇ ਵੀ ਇੱਕ ਤਾਂ ਤਾਂ ਗਲ ਘੋੜ ਦੋ, ਇੱਕ ਸਕਾਲਾ ਹੋ ਜੀ।
ਹਾਂ, ਸਹੀ ਗੱਲ,
ਕਿਉਂ ਜਿਹੜਾ ਲੈ ਕੇ ਜਾਊ ਉਹ ਵੀ ਬੰਦਾ ਕੱਲ ਨੂੰ ਐਂ ਕਹੇ ਵੀ ਬਾਈ ਤਾਂ ਚੰਗੀ ਚੀਜ਼ ਦਵਾਈ ਤੀ, ਇੱਕ ਜਿਹੜਾ ਵੇਚੂ ਉਹ ਵੀ ਕਹੇ ਵੀ ਹਾਂ ਮੇਰੀ ਸੰਤੁਸ਼ਟੀ ਹੈ।
ਹਾਂ ਸਹੀ ਗੱਲ ਆ ਵੀ, ਬਿਲਕੁਲ ਜੀ, ਹੈ ਨਾ?
ਬਸ ਵੀ ਵਾਜਬ ਰੇਟ ਨੇ ਆਪਣੇ, ਆਮ ਕੁਆਲਿਟੀ ਦੀ ਮਸ਼ੀਨ ਨੂੰ, ਬਾਕੀ ਰਿਪੇਅਰਾਂ ਕਨੀ ਆਪਣੀ ਗਾਰੰਟੀ ਹੋਊ।
ਹਾਂ, ਹੂੰ, ਅੱਛਾ, ਦੋਨੇ।
ਲੋਕਲ ਚੱਲੀਆਂ ਹੋਈਆਂ ਮਸ਼ੀਨਾਂ ਨੇ ਦੋਨੇ ਬਾਈ, ਦੋਨੇ।
ਤੇ ਲੈ ਹੁਣ ਕੱਲੀ ਕੱਲੀ ਦੀ ਡਿਟੇਲ ਸ਼ੁਰੂ ਤੇ ਬਿੱਟੂ ਵੀਰੇ ਆਪਾਂ ਕਿਹੜੀ ਤੋਂ ਸ਼ੁਰੂ ਕਰੀਏ, ਕਿਹਦੀ?
ਹਾਂ, ਆਹ ਪੰਦਰਾਂ ਮਾਡਲ ਦੇਖ ਕੁਆਲਿਟੀ ਹੈ।
ਅੱਛਾ, ਨਹੀਂ ਜਿਹੜੇ ਸੱਚ ਇਹ ਮਸ਼ੀਨਾਂ ਨੂੰ ਚਲਾਉਣ ਵਾਲੇ ਨੇ ਇਹ ਭਰਾ ਨੇ ਯਾਰ,
ਆਹ ਭਰਾ ਨੇ ਮਸ਼ੀਨ ਚਲਾਉਣ ਵਾਲੇ, ਇਹੀ ਛੱਡਣ ਆਏ ਨੇ, ਇਹੀ ਛੱਡਣ ਆਏ ਨੇ।
ਇਹੀ ਛੱਡਣ ਆਏ ਨੇ। ਤੇ ਇਹ ਕਿੱਥੋਂ ਕਿੱਥੋਂ ਨੇ ਆਪਾਂ ਦੱਸਦਾ ਦਈਏ।
ਇਹ ਆਪਣੇ ਪਿੰਡ ਦੀ ਹੈ ਭਾਈ ਆਪਣਾ, ਇਹੀ ਇਹਦੀ ਇੱਕ ਤਾਂ ਇਹਦੀ ਮਸ਼ੀਨ ਮੰਨ ਲੈ, ਇੱਕ ਆਹ ਭਰਾ ਦੀ ਹੈ ਮਸ਼ੀਨ।
ਅੱਛਾ, ਬਾਈ ਦਾ ਨਾਮ ਕੀ ਆ? ਤੁਹਾਡਾ ਨਾਮ ਲੱਖਾ।
ਹਾਂ, ਇੱਕ ਇਹਦੀ ਆ ਗੋਪੀ।
ਅੱਛਾ, ਇਹ ਬਾਈ ਦਾ ਨਾਮ ਕੀ ਆ? ਗੋਪੀ।
ਇਹ ਕਹਿੰਦੇ ਯਾਰ ਸਾਡੀਆਂ ਮਸ਼ੀਨਾਂ ਵਿੱਚ। ਮੈਂ ਕਿਹਾ ਇਹ ਕੀ ਗੱਲ ਆ ਕੋਈ, ਕਹਿੰਦੇ ਸਾਨੂੰ ਸੰਗ ਲੱਗਦੀ ਹੈ।
ਅੱਛਾ, ਤੇ ਹੁਣ ਹੋਰ ਵੀ ਗੱਲ ਆ, ਹੁਣ ਜਿਹੜਾ ਸੱਜਣ ਖਰੀਦੂ ਉਹਦੇ ਘਰ ਤੱਕ ਛੱਡ ਕੇ ਵੀ ਇਹੀ ਆਉਣਗੇ, ਹਨਾ?
ਮੈਂ ਤੁਸੀਂ ਆਓ ਮੈਂ ਵੀਡੀਓ ਬਣਾਉਣਾ। ਹਾਂ ਆ ਛੱਡੇ ਆਉਣਗੇ ਕਿ ਮਾਲਕ ਨੇ ਮਸ਼ੀਨਾਂ ਦੇ।
ਠੀਕ ਹੈ ਉਸਤਾਦ?
ਹਾਂ
ਹਾਂ, ਤੁਹਾਡੇ ਘਰ ਤੱਕ ਤੁਸੀਂ ਟੈਨਸ਼ਨ ਨਾ ਲਿਓ, ਇਹ ਸਾਡੇ ਕੋਲ ਹੈਗੇ ਨੇ ਬੰਦੇ ਯਾਰ, ਆਪੇ ਛੱਡ ਆਉਣਗੇ, ਹਨਾ?
ਹਾਂ, ਆਪ ਹੀ ਛੱਡ ਆਵਾਂਗੇ।
ਤੇ ਬਈ ਆਪਾਂ ਸ਼ੁਰੂਆਤ ਇਹ ਤੋਂ ਕਰਦੇ ਹਾਂ।
ਪੰਦਰਾਂ ਮਾਡਲ ਮਸ਼ੀਨ ਆ ਬਾਈ ਇਹ ਬੱਟੀ।
ਹਾਂਜੀ, ਹੂੰ,
ਕਿਤੇ ਮਸ਼ੀਨ ਦੇ ਜੇ ਬੰਦਾ ਬੁਰਸ਼ ਕਹਦੇ ਨਾ ਐਂ ਕਹਦੇ ਤਾਂ ਦੇਣਦਾਰੀ ਆ ਮਸ਼ੀਨ ਦੀ।
ਹਾਂ ਹਾਂ, ਅੱਛਾ, ਸਾਰੇ ਓਰੀਜਨਲ ਹੈ।
ਮੈਂ ਕਹਿਣਾ ਯਾਰ ਕਿਤੇ ਬੁਰਸ਼ ਵੀ ਹੋਵੇ, ਲਿਖਾਈ ਵੀ ਕਹਦੇ ਕੋਈ ਬੰਦਾ ਨਾ ਕਿਤੋਂ ਭਰੀ ਹੋਈ ਨਹੀਂ। ਆਹ ਵੀਹ ਮਾਡਲ ਆ, ਇਹਦੀ ਲਿਖਾਈ ਭਰੀ ਹੋਈ ਹੈ, ਪਹਿਲਾਂ ਦੱਸਾਂਗੇ।
ਹਾਂ, ਅੱਛਾ, ਹੂੰ,
ਇਹ ਪੰਦਰਾਂ ਮਾਡਲ ਆ, ਇਹਦੀ ਲਿਖਾਈ ਨਹੀਂ ਭਰੀ ਹਜੇ।
ਓਕੇ,
ਇਹ ਬੰਦੇ ਲਵੇ ਆਪਦੀ ਡੇਢ ਸੌ ਕਿੱਲਾ ਤੀ, ਉਹ ਆਪਦੀ ਵੱਢ ਕੇ ਬਸ ਅੰਦਰ ਲਾ ਦਿੰਦਾ।
ਹੂੰ
ਆਹ ਦੇਖ ਫੱਟੀ ਫੁੱਟੀ ਲੋਕ ਨਹੀਂ ਦੇਸੀ ਪਾ ਦਿੰਦੇ ਨੇ ਬਾਈ, ਰਿਪੇਅਰ ਪੂਰ ਪੂਰੀ ਗੱਡ ਕੇ ਕਰਦੇ ਨੇ ਇਹ।
ਹੂੰ ਸਰ ਮੈਂ ਦੇਖੋ ਫੱਟੀਆਂ ਤਾਂ ਸਾਰੀਆਂ ਨਵੀਆਂ ਨੇ।
ਹਾਂ, ਕੋਈ ਰਿਪੇਅਰ ਨਹੀਂ ਹੈਗੀ ਮਸ਼ੀਨ ਦੀ ਰੁਪਈਏ ਦੀ, ਇੰਜਣ ਦਾ ਮਗਲੈਲ ਵੀ ਨਹੀਂ ਬਦਲਣਾ, ਪਿੰਡ ਪਿੰਡ ਵੱਢਦੇ ਨੇ ਬਾਈ ਇਹ।
ਹੂੰ, ਅੱਛਾ ਜੀ, ਓਕੇ।
ਇਹ ਉਹਦੇ ਨਾਲ ਇਹਨਾਂ ਨੇ ਵੱਢਿਆ ਦੋ ਸੌ ਕਿੱਲਾ, ਇਹਦੇ ਨਾਲ ਵੀ ਦੋ ਸੌ ਕਿੱਲਾ।
ਪਹਿਲਾਂ ਇਹ ਆਪਾਂ ਇਹਦੀ ਡਿਟੇਲ ਹੀ ਦੱਸ ਦਈਏ।
ਹਾਂ
ਤੇ ਫੀਡਰ ਦੀ ਬਈ ਓਕੇ ਜਮਾ ਹਨਾ, ਫੱਟੀਆਂ ਫੁੱਟੀਆਂ ਸਾਰੀਆਂ ਨਵੀਆਂ ਨੇ।
ਹਾਂ ਸਾਰੇ, ਹਾਂ ਟਾਇਰ ਬੀਕੇਟੀ ਦੇ ਨਵੇਂ ਨੇ।
ਅੱਛਾ ਜੀ, ਤੇ ਧਰਮੇ ਦਿਖਾ ਕੇ ਕੰਡੀਸ਼ਨ ਦਿਖਾ ਯਾਰ, ਅਸਲ ਵੱਡੀ ਗੱਲ ਇਹ ਹੁੰਦੀ ਹੈ ਨਾ।
ਹਾਂ
ਤੇ ਬਾਕੀ ਨਾ ਆ ਜਿਵੇਂ ਕਹਦੀਏ ਸਿਲੰਡਰ ਵਗੈਰਾ ਹਨਾ, ਆਹ ਆ ਨਵੇਂ ਲੱਗੇ ਹੋਏ ਆ,
ਸਾਰੇ ਨਵੇਂ, ਹੂੰ
ਹਾਰਨ ਵਗੈਰਾ ਸਾਰੇ ਨਵੇਂ ਲੱਗੇ ਹੋਏ ਆ, ਜਿਹੜੇ ਮੇਨ ਚੀਜ਼ਾਂ ਨੇ।
ਹਾਂ ਇਹਦੇ ਨਾਲ ਦੇ ਸੱਤਰ ਪੈਸੇ ਪਏ ਨੇ ਇਹਨਾਂ ਦੇ ਘਰੇ, ਕੱਟ ਲੱਗ ਗਈ, ਕਹੀ ਚੜ ਗਈ ਤੀ ਇਹ।
ਤੇ ਬਈ ਟਾਇਰ ਦੁਬਾਰ ਦੇ ਹੋਣਗੇ ਕਿ ਨਾਲ ਦੇ ਨੇ? ਓਕੇ,
ਹਾਂ ਇਹ ਯਾਨੀ ਕਿ ਦੁਬਾਰੇ ਬੀਕੇਟੀ ਦੇ ਐਕਤੀ ਨਵੇਂ ਲਾਏ ਨੇ।
ਠੀਕ ਆ ਠੀਕ ਆ।
ਹਾਂ ਅਠਾਸੀ ਹਜ਼ਾਰ ਦੇ ਟਾਇਰ ਟੀਪਾਂ।
ਅਠਾਸੀ ਹਜ਼ਾਰ ਦੇ।
ਹਾਂ ਬਾਕੀ ਨਾਲ ਦੇ ਨੇ ਟਰਾਲੇ ਦੇ ਤੇ ਕਪੈਣ ਦੇ।
ਓਕੇ, ਸਰ ਮੈਂ ਐਲੀਵੇਟਰ ਦੀ ਕਰਾ ਚੈੱਕ ਲੈ ਯਾਰ, ਸਫਾਈ ਚ ਬਹੁਤ ਆ ਬਈ, ਇਹ ਗੱਲ ਮੰਨਣ ਵਾਲੀ ਆ ਹਨਾ।
ਹੂੰ ਕਿਤੇ ਮਸ਼ੀਨ ਦੇ ਟਾਕਾ ਵੀ ਨਹੀਂ ਆ ਮਸ਼ੀਨ ਦੇ ਕਿਤੇ ਵੀ ਆ ਕਿਤੇ ਵੀ।
ਸਹੀ ਗੱਲ ਆ ਉਸਤਾਦ, ਜੇ ਯਾਰ ਪੰਜਾਬ 'ਚ ਚੱਲਦੀ ਆ ਤਾਂ ਫਿਰ ਦੱਸਦੀ ਵੀ ਆ ਹਨਾ।
ਹਾਂ ਦੱਸ ਦੀ। ਹਾਂ
ਨਹੀਂ ਅੱਧੀਆਂ ਤਾਂ ਅੱਧੇ ਨਟ ਬੋਲਟ ਜੇ ਤਾਂ
ਐਲੀਵੇਟਰ ਗਲੇ ਪਏ ਹੁੰਦੇ ਨੇ ਹਰੇਕ ਮਸ਼ੀਨ ਦੇ।
ਬਿਲਕੁਲ ਬਾਈ ਉਹੀ ਗੱਲ ਕਰਦੇ ਆ ਨਾ।
ਹਾਂ
ਬਾਕੀ ਹੋਰ ਵੀ ਆ ਨਾ, ਜਦੋਂ ਐਮਪੀ ਹੁੰਪੀ ਨੂੰ ਜਾਂਦੀਆਂ ਨੇ ਨਟ ਬੋਲਟ ਅੱਧੇ ਖਿੰਡ ਜਾਂਦੇ ਆ, ਇਹ ਤਾਂ ਐ ਖੜੀ ਆ ਗੱਜ ਵਾਂਗੂ ਜਮਾ ਸਿੱਧੀ ਲੈ ਹੈ ਕੋਈ।
ਅੱਧੇ ਖਿੰਡ ਜਾਂਦੇ ਨੇ। ਹਾਂ ਆ ਬਈ ਬੈਰਿੰਗ ਬੂਰਿੰਗ ਰਿਪੇਅਰ ਵੀ ਪੂਰੀ ਗੱਡ ਕੇ ਕਰੀ ਇਹਨਾਂ ਨੇ ਦੀ।
ਅੱਛਾ
ਰਿੰਬਾ ਰੁੰਬਾਂ ਦਾ ਰੰਗ ਦਿਖਾਈ ਕਿੰਨਾ, ਰਿੰਬਾਂ ਰੁੰਬਾਂ ਦਾ ਰੰਗ ਐ ਪਿਆ ਜਿਵੇਂ ਭੈਣ ਅੱਜ ਆਏ ਹੁੰਦੇ ਨੇ ਚੌਵੀ ਮਾਡਲ ਤੇ।
ਲੈ ਧਰਮੇ ਕਰਾ ਚੈੱਕ, ਆ ਆ ਟਾਇਰ ਨਾਲ ਦੇ ਹੋਣੇ ਆ ਬਾਈ ਹਨਾ।
ਇਹ ਨਾਲ ਦੇ ਨੇ ਬਾਈ, ਟਰਾਲੇ ਦੇ ਵੀ ਨਾਲ ਦੀ ਨੇ।
ਅੱਛਾ, ਤੇ ਲੈ ਕੰਡੀਸ਼ਨ ਵੀ ਦਿਖਾ ਯਾਰ, ਪੂਸ ਪਾ ਆ ਲਗਾ ਨਾ, ਪਿੱਛੋਂ ਪੂਸ ਜ਼ਿਆਦਾ ਵੱਜਦੀ ਹੁੰਦੀ ਆ ਹਨਾ।
ਆਹ ਦੇਖੀ ਬਾਈ। ਹਾਂ ਹਾਂ ਇੱਥੋਂ ਇੱਥੋਂ ਹਾਂ ਇੱਥੋਂ ਮਸ਼ੀਨ ਆਏ ਦਿਖਾ।
ਤੇ ਜਮਾ ਹੀ ਲੈ ਕਰਵਾ ਚੈੱਕ ਯਾਰ। ਹੂੰ, ਦੇਖ ਧਰਮੇ ਓਏ, ਲੱਗਦੀ ਨੇ ਜਿਵੇਂ ਵਿਸ਼ਾਲ ਵਾਲਿਆਂ ਦੇ ਸ਼ੋਰੂਮ 'ਚ ਖੜੀ ਹੁੰਦੀ ਆ ਹੈਂ।
ਹਾਂ ਪੰਦਰਾਂ ਨਹੀਂ ਕਹਿੰਦਾ ਇਹਨੂੰ ਅਗਲਾ ਬਾਈ ਤੇਈ ਮਾਡਲ ਕਹੂ, ਬਾਈ ਤੇਈ ਮਾਡਲ ਕਹੂ।
ਬਾਈ ਤੇ ਹੀ ਕਹੂਗਾ ਇਹ, ਇਹ ਤਾਂ ਗੱਲ ਮੰਨਣ ਵਾਲੀ ਆ।
ਘਰ ਦਾ ਸ਼ਿੰਗਾਰ ਬਣੂ ਜਿਹਦੇ ਜਾਊ ਮਸ਼ੀਨ
ਹੂੰ, ਨਹੀਂ ਬਈ ਪਤਾ ਕਿ ਇੰਨੀਆਂ ਸਾਫ਼ ਮਿਲਦੀਆਂ ਨਹੀਂ, ਆਹ ਪੂਸਾਂ ਤਾਂ ਆਮ ਹੀ ਲੱਗੀਆਂ ਹੋਈਆਂ ਮਿਲਦੀਆਂ ਨੇ ਆਮ ਹੀ, ਕਦੇ ਖੰਭੇ 'ਚ ਲੱਗ ਗਈ, ਕਦੇ ਟਾਹਣੇ 'ਚ ਫਸ ਗਈ ਹਨਾ।
ਹਰੇਕ ਦੀ। ਹਾਂ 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 ਬਾਹਲਾ।
ਤੇ ਦੇਖ ਕੰਡੀਸ਼ਨ ਯਾਰ। ਬਾਕੀ ਤੁਹਾਡੀ ਵੱਡੀ ਗੱਲ ਇਹ ਆ ਵੀ ਜਿਹੜਾ ਤੁਸੀਂ ਕਹਿੰਦੇ ਹੋ ਕਿਉਂ ਵੀ ਸਟਾਫ ਕਰਾਂ ਦੀ ਕਰਾ ਚੈੱਕ ਬਈ, ਲੈ ਆ ਗੁੱਟ ਕੇ ਕੱਟ ਕੇ ਸਾਰੇ ਦਿਖਾ ਦੇ, ਲੈ ਵਿੱਚੋਂ ਜਾਲੀ ਵਗੈਰਾ ਦਿਖਾ ਸਾਰਾ ਮੰਜਾ ਹਨਾ।
ਹਾਂ ਹਾਂ
ਇੱਕ ਪੈਸੇ ਦੀ ਬਰੇ ਆਹ ਨਹੀਂ ਗੀ,
ਹੂੰ,
ਹਾਂ ਕੱਲੀ ਥ੍ਰੈਸ਼ਰ ਵੱਧਣੀ ਆ, ਰਿਪੇਅਰ ਵੀ
ਥ੍ਰੈਸ਼ਰ ਬਦਲ ਕੇ ਚਲਾਉਣੀ ਹੈ ਜੀ।
ਹਿੱਸਾ ਹੁੱਸਾ ਦੇਖ ਯਾਰ।
ਨਹੀਂ ਕਰਨੀ ਮਸ਼ੀਨ ਦੀ। ਜੇ ਬੰਦਾ ਕੋਈ ਰਿਪੇਅਰ ਕਹਦੇ ਉਹ ਚੀਜ਼ ਦੀ ਵੀ ਦੇਣਦਾਰੀ, ਕੱਲਾ ਥ੍ਰੈਸ਼ਰ ਬਦਲਣਾ ਜੀਰੀ ਦੇ ਸੀਜ਼ਨ 'ਚ।
ਅੱਛਾ
ਐਤਕੀ ਇੰਨੀ ਗੱਡ ਕੇ ਰਿਪੇਅਰ ਕਰੀ ਇਹਨਾਂ ਨੇ ਮੁੰਡਿਆਂ ਨੇ।
ਠੀਕ ਹੈ ਠੀਕ ਹੈ। ਤੇ ਆਪਾਂ ਉੱਪਰ ਵੀ ਚੱਲਦੇ ਆਂ ਬਾਕੀ।
ਆਹ ਚੀਜ਼ਾਂ ਚੂਜ਼ਾਂ ਦੇ ਦੇਖੀ ਬਈ, ਰੰਗ ਰੁੰਗ ਦੇਖੀ ਕਿਵੇਂ ਆ ਦੇਖ, ਜਿਵੇਂ ਪਾਸ ਪੂਸ ਵੱਜ ਗਈ ਦੇਖ ਰੰਗ ਕਿਵੇਂ ਕੱਢੂ ਮਸ਼ੀਨ।
ਸਹੀ ਗੱਲ। ਹੂੰ,
ਉੱਗਰ ਅੱਗਰ ਦੇਖ ਨਾਲ ਦਾ। ਨਹੀਂ ਇਹ ਇਹ ਹਰੇਕ ਤੇ ਟੁੱਟੀ ਮਿਲੂ ਤੈਨੂੰ, ਉੱਗਰ ਨਹੀਂ ਸਹੀ ਮਿਲੂ।
ਲੈ ਦੇਖ ਕਰਵਾ ਚੈੱਕ ਟੁੱਟ।
ਚੌਵੀ ਮਾਡਲ ਦੇ ਵੀ ਟੁੱਟਿਆ ਮਿਲੂ, ਨਾਲ ਦਾ ਉੱਗਰ ਦੇਖ ਕਿੰਨਾ ਸੋਹਣਾ ਪਿਆ।
ਸਹੀ ਗੱਲ ਹੈ। ਅੱਛਾ ਜੀ, ਸਾਂਭ ਜਾਣਾ ਬਈ, ਗੱਲ ਤੇ ਇਹ ਹੈ।
ਹਾਂ ਹਾਂ
ਧਰਮੇ ਆਪਾਂ ਉੱਪਰ ਚੱਲ ਕੇ ਆਉਣੇ ਆ ਜਾ।
ਦੇਖ ਵੀ ਉੱਪਰੋਂ ਵੀ ਦਿਖਾ ਦੇ ਲੈ ਸਾਰੀ, ਸੱਤ ਸੌ ਦਿਖਾ ਦੇ, ਆਹ ਦਿਖਾ ਦੇ ਬਈ। ਇੰਜਨ ਇਹ ਚ ਕਿਹੜਾ ਹੈਗਾ? ਲਾਲੀ ਨੂੰ?
ਲਾ ਲਈ ਨੂੰ ਇਹ ਬਾਈ ਜ਼ੀਰੋ ਦੋ ਚ ਸਪੈਸ਼ਲ ਮੰਗਾਈ ਤੀ ਬੰਦਿਆਂ ਨੇ, ਸਪੈਸ਼ਲ ਮਸ਼ੀਨ ਚ ਲਾ ਲਈ ਨੂੰ ਆ।
ਅੱਛਾ। ਹੂੰ
ਇਹ ਜ਼ੀਰੋ ਦੋ ਇੰਜਣ ਚ ਆਉਂਦੀਆਂ ਨਹੀਂ ਮਸ਼ੀਨਾਂ, ਬੰਦਿਆਂ ਨੇ ਫਰਮਾਇਸ਼ ਨਾਲ ਧੱਕੇ ਨਾਲ ਇੰਜਣ ਧਰਾ ਕੇ ਲਿਆਂਦਾ ਤੀ।
ਓਕੇ। ਅੱਛਾ, ਪੇਟੀ ਬੰਦ ਇੰਜਨ ਆ।
ਪੇਟੀ ਬੰਦ ਇੰਜਣ ਹੈ ਜ਼ੀਰੋ ਦੋ।
ਓਕੇ।
ਹਾਂ,
ਤੇ ਹਾਂ, ਇਹਦੀ ਟੈਂਕੀ ਟੂੰਕੀ ਵੀ ਕਰਵਾਈਏ ਵਿੱਚੋਂ ਚੈੱਕ।
ਐਨ
ਆ ਖੋਲੀ ਬਿੱਟੂ ਵੀਰੇ, ਆਪਾਂ ਇਹ ਵੀ ਕਰ ਲਈਏ ਚੈੱਕ।
ਇੱਥੋਂ ਖੋਲੂਗਾ, ਇੱਥੋਂ ਖੋਲੂਗਾ।
ਦੇਖ ਜਰੇ ਵੀ ਜਮੀ ਲੈ ਨਵੀਂ ਪਈ ਹੈ ਨਾ ਬਈ। ਮਸ਼ੀਨ ਤਾਂ ਗਾਰੰਟੀ ਵਾਲੇ ਬਿੱਟੂ ਬਈ, ਇਹ ਤਾਂ ਗੱਲ ਮੰਨਣ ਵਾਲੀ ਆ।
ਨਾ
ਹੂੰ
ਯਾਰ, ਡੇਢ ਸੌ ਕਿੱਲਾ ਦੀ ਬੰਦਿਆਂ ਦਾ ਆਪਦੀ ਵੱਢ ਕੇ ਅੰਦਰ ਲਾ ਦਿੰਦੇ ਤੇ ਬਸ।
ਇਹ ਪੰਦਰਾਂ ਮਾਡਲ ਦੱਸਿਆ ਨਾ?
ਜੇ ਪੰਦਰਾਂ ਜੀ, ਪੰਦਰਾਂ।
ਓਕੇ। ਇਹਦਾ ਨੰਬਰ ਕਿੱਥੋਂ ਦਾ ਹੈ?
ਇਹਦਾ ਸੰਗਰੂਰ ਦਾ, ਇਹ ਬਾਈਆਂ ਦੇ ਨਾਂ ਹੋ ਕੇ ਮਿਲੂਗੀ।
ਅੱਛਾ, ਓਕੇ ਓਕੇ।
ਹਾਂ,
ਜਿਹੜੀ ਆ ਇੱਧਰਲੀ ਖੜੀ ਆ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਵੀਹ ਮਾਡਲ ਆ।
ਅੱਛਾ, ਉਹ ਵੀਹ ਮਾਡਲ ਹੈ।
ਹਾਂ ਹਾਂ, ਉਹ ਵੀ ਜਮਾ ਨਵੀਂ ਮਸ਼ੀਨ ਆ ਸਾਰੀ A to Z।
ਉਹ ਵੀ ਜਮੀ ਨਵੀਂ ਪਈ ਹੈ ਧਰਮ ਦੇਖ ਉੱਪਰੋਂ। ਆ ਉਹ ਵੀ ਆਪਾਂ ਉੱਧਰ ਜਾ ਕੇ ਦੇਖਦੇ ਹਾਂ ਉਹਦੇ ਇੰਜਨ ਵਗੈਰਾ ਹਨਾ।
ਹਾਂ,
ਤੇ ਆ ਜਾ ਧਰਮੇ ਹੇਠਾਂ।
ਸਭ ਨੂੰ ਵੱਡੀ ਗੱਲ ਤਾਂ ਉੱਗਰ ਦੇਖੋ, ਨਹੀਂ ਉੱਗਰ ਆਗਰ ਹਰੇਕ ਮਸ਼ੀਨ ਦਾ ਉੱਗਰ ਨਹੀਂ ਸਹੀ ਮਿਲੂਗਾ।
ਹੂੰ ਦੇਖ ਬਈ, ਆਹ ਵੀ ਕਰਵਾ ਦੇ ਚੈੱਕ। ਇੱਥੇ ਕਿੰਨਾ ਰਕਬਾ ਕੱਢਦੀ ਹੈ ਬਿੱਟੂ ਇਹ?
ਬਸ ਦੋ ਸੌ ਕਿੱਲਾ ਬਈ।
ਦੋ ਸੌ ਕਿੱਲਾ ਦਿਖਦਾ ਪਿਆ ਓਏ।
ਇੱਕ ਹੋਰ ਆ ਬਾਈ ਪੱਟੀ, ਇਹ ਤੇ ਕੋਈ ਦਿਲ ਵਾਲਾ ਬੰਦਾ ਹੀ ਰੁਪਈਏ ਲਾਊ, ਜਿਹੜਾ ਕੁਆਲਿਟੀ ਪਰਖੂ ਬਸਾਲ ਦੀ ਉਹ ਬੰਦਾ ਲਊਗਾ ਇਹ ਮਸ਼ੀਨ ਨੂੰ, ਹਰੇਕ ਬੰਦਾ ਨਹੀਂ ਲੈਂਦਾ।
ਹਾਂ, ਅੱਛਾ। ਆਹ ਲੈ ਲੀਵਰ ਲੂਵਰ ਸਾਰੇ ਕਰਵਾ। ਕਿਸੇ ਚ ਢਿੱਲ ਢੁੱਲ ਨਹੀਂ ਯਾਰ ਕੋਈ ਹਨਾ।
ਮੈਂ ਕਹਿੰਦਾ ਲੀਵਰਾਂ ਲੂਵਰਾਂ 'ਚ ਵੀ ਨਹੀਂ ਢਿੱਲ ਕੋਈ, ਆਹ ਚੀਜ਼ਾਂ 'ਚ ਵੀ ਦੇਖ ਨਹੀਂ ਆਏ ਪੈਡਲ ਆਏ ਐ ਕਰੀ ਜਾਂਦੇ ਨੇ ਗੇ ਲੀਵਰਾਂ 'ਚ ਲਾ ਪੰਜ ਗੇਰੀ ਐ।
ਹੂੰ ਨਾ ਹੂੰ ਪੈਡਲ ਨਹੀਂ ਸਹੀ ਗੱਲ ਹੂੰ ਜੋ ਬੱਟਾਂ ਤੇ ਜਿਵੇਂ ਟਰੈਕਟਰ ਬੁੜਕਦਾ ਹੁੰਦਾ ਐ ਚੱਲਦੇ ਹੁੰਦੇ।
ਹਾਂ ਹਾਂ, ਪੰਜ ਗੇਰੀ ਐ।
ਹੂੰ ਫਰਸ ਫੁਰਸ ਅਸਾਂ ਪੰਜ ਗੇਰਾਂ ਵਾਲੀ ਆ ਇਹ।
ਹਾਂ, ਉਹ ਤੀ ਇੱਧਰ ਪੰਜਵਾਂ ਗੇਰਾ ਤੀ।
ਓਕੇ,
ਹਾਂ,
ਉਦਾਂ ਸਫਾਈ ਵੀ ਆ।
ਤਾਂ ਇਹਦਾ ਕਹਿ ਰਿਹਾ ਵੀ ਥ੍ਰੈਸ਼ਰ ਬਦਲ ਕੇ ਚਲਾ ਦਿਓ, ਰੁਪਈਏ ਲਾਉਣ ਦੀ ਲੋੜ ਨਹੀਂ ਯਾਰ।
ਅੱਛਾ ਜੀ। ਤੇ ਲੈ ਬਾਕੀ ਆਪਾਂ
ਇੰਨੀ ਰਿਪੇਅਰ ਕਰੀ ਐ ਤੀ ਕਣਕ ਮੌਕੇ ਕੱਢ ਕੇ।
ਆਪਾਂ ਲੱਗਿਓ ਵੀ ਦਿਖਾਉਣੇ ਹੁਣ, ਪਰਲੀ ਸਾਈਡ ਵੀ ਦਿਖਾ ਦਈਏ। ਬਾਕੀ ਆ ਵੀ ਰੈਮ ਚੈੱਕ ਕਰਵਾ ਦੇ ਲੈ।
ਹੂੰ
ਹੂੰ ਇੱਧਰ ਆ ਜਾ, ਸਾਰੇ ਪੱਖੇ ਪੁੱਖੇ ਦਿਖਾ ਲੈ। ਹੂੰ ਬੈਲਟਾਂ ਬੁਲਟਾਂ ਸਾਰੀ ਨਵੀਆਂ ਨੇ ਬਈ ਹਨਾ।
ਮੈਂ ਕਹਿੰਦਾ ਯਾਰ A to Z ਬਾਈ, ਇੱਕ ਰੁਪਈਆ ਨਹੀਂ ਲਾਉਣਾ ਬੰਦੇ ਨੇ, ਕੱਲਾ ਥ੍ਰੈਸ਼ਰ ਬਦਲਣਾ।
ਓਕੇ। ਇਹ ਨੰਬਰ ਇਹਦਾ ਸੰਗਰੂਰ ਦਾ ਲੱਗ ਗਿਆ।
ਸੰਗਰੂਰ ਦਾ ਬਾਈ ਨੌ ਪਹਿਲਾਂ ਫਸਟ ਪਾਰਟੀ ਦੀ ਮਸ਼ੀਨ ਸੀ ਇਹ।
ਅੱਛਾ, ਫਸਟ ਪਾਰਟ ਦੀ ਸੀ।
ਇਹ ਬਸ ਆਪਦੀ ਆਪਦੀ ਵੱਢਦੇ ਤੇ ਬੰਦੇ ਡੇਢ ਸੌ ਕਿੱਲੀ ਦੀ ਬੰਦਿਆਂ ਲਵੇ, ਕਿਰਾਏ ਤੇ ਵੀ ਨਹੀਂ ਮਸ਼ੀਨ ਕਿਤੇ ਵੱਢੀ ਹੋਈ ਬੰਦਿਆਂ ਨੇ, ਆਪਣੀ ਦੇਣਦਾਰੀ ਹੈ।
ਓਕੇ ਓਕੇ। ਅੱਛਾ ਜੀ।
ਜਿਹੜਾ ਬੰਦਾ ਪਰਖੂ ਯਾਰ ਉਹ ਮਸ਼ੀਨ ਨੂੰ ਆਉਣ ਸਾਰ ਪਰਖ ਦੂਗਾ, ਮਾਡਲ ਤੇ ਰੁਪਈਏ ਲਾਊ ਇਹ ਤੇ।
ਮਾਡਲ ਤੇ ਰੁਪਈਏ ਲਾਊ।
ਮਾਡਲ ਤੇ ਵੀ ਲਓ, ਸਫਾਈ ਵੀ ਬਹੁਤ ਆ ਬਾਈ
ਹਾਂ ਹਾਂ ਉਹੀ ਗੱਲ
ਹਾਂ,
ਹਨਾ।
ਕਰਦੇ ਆ, ਨਹੀਂ ਤਾਂ।
ਤੇ ਬਈ ਇਹ ਇਹਦੀ ਡਿਮਾਂਡ ਕੀ ਰੱਖੀ ਹੋਈ ਹੈ?
ਸਾਢੇ ਚੌਦਾਂ ਲੱਖ ਰੁਪਈਏ।
ਸਾਢੇ ਚੌਦਾਂ ਲੱਖ। ਮਾਡਲ ਹੈਗੀ ਆ ਪੰਦਰਾਂ।
ਹਾਂ, ਪੰਦਰਾਂ। ਹਾਂ, ਸੰਗਬਰ ਸੰਗਰੂਰ ਦਾ ਪੀ ਵੀ ਤੇਰਾਂ।
ਓਕੇ। ਨੰਬਰ ਸੰਗਰੂਰ ਦੇ ਮੰਨੀ ਹੁਣ ਇਹਦਾ। ਜੈਕ ਜੁੱਕ ਸਾਰੇ ਨਾਲ ਦੀ ਨੇ ਨਾ।
ਮੈਂ ਕਹਿਣਾ ਬਾਈ ਇੱਕ ਸੌ ਰੁਪਈਆ ਵੀ ਨਹੀਂ ਭਾਲਦੀ ਮਸ਼ੀਨ ਸੌ।
ਹੂੰ ਤੇ ਆਹ ਵੀਹ ਮਾਡਲ ਹੈ ਇਧਰਲੀ।
ਇਹ ਦੋ ਹਜ਼ਾਰ ਵੀਹ ਮਾਡਲ ਆ ਗਈ
ਸਰ ਮੇਰਾ ਪਹਿਲਾਂ ਬਾਹਰੋਂ ਚੈੱਕ ਕਰਵਾ ਦੇ। ਵੀਹ ਮਾਡਲ, ਇਹਦਾ ਨੰਬਰ ਬਰਨਾਲੇ ਦਾ, ਇਹ ਪੱਕੇ ਨੰਬਰ ਦੀ ਆ।
ਬਰਨਾਲੇ ਦਾ, ਪੱਕੇ ਰੀਜਨਲ ਦੀ, ਫਸਟ ਪਾਰਟੀ ਦੀ।
ਅੱਛਾ, ਇਹ ਇਹਦੇ ਆ ਦੁਬਾਰਾ ਲਿਖਿਆ ਹੋਇਆ ਕਿ ਨਾਲ ਦੀ ਆ?
ਇਹ ਇਹ ਲਿਖਾਈ ਬਾਈ ਦੁਬਾਰੇ ਭਰਾਈ ਆ, ਫਿਰ ਬਾਈ ਆ ਕੇ ਉਰੇ ਕਹੀ ਜਾਵੇ ਕੋਈ, ਇਹ ਦੁਬਾਰੇ ਭਰਾਈ ਹੋਈ ਹੈ, ਉਦਾਂ ਸਾਰੀ ਰੀਜਨਲ ਆ।
ਹਾਂ, ਇਹ ਦੁਬਾਰੇ ਉਦਾਂ ਓਰੀਜਨਲ ਹੈ। ਓਕੇ। ਬਾਕੀ ਇਹ ਸਟੀਲੀ ਚਾਦਰ ਚ ਹੈ ਨਾ?
ਹਾਂ, ਸਟੀਲੀ ਚ, ਉਹ ਵੀ ਸਟੀਲੀ ਚ ਆ।
ਅੱਛਾ, ਉਹ ਵੀ ਸਟੀਲੀ ਦੀ।
ਹਾਂ, ਉਹ ਬਸ ਚਲਾਈ ਨੂੰ ਦੋਏ ਸਟੀਲੀ ਚ ਆਉਂਦੀਆਂ ਨੇ।
ਓਕੇ, ਉਹ ਧਿਆਨ ਨਹੀਂ ਦਿੱਤਾ ਸੀ ਮੈਂ।
ਹੂੰ
ਬਾਕੀ ਇਹਦੇ ਵੀ ਫੱਟੀਆਂ ਫੁੱਟੀਆਂ ਸਾਰੀਆਂ ਨਵੀਆਂ ਨੇ ਬਾਈ।
ਬਾਈ ਯਾਰ ਆਹ ਫੱਟੀ ਲੋਕ ਪਾ ਦਿੰਦੇ ਨੇ ਸੌ ਰੁਪਈਏ ਦੀ ਲੈ ਕੇ, ਇਹਨਾਂ ਨੇ ਅੱਸੀ ਨੱਬੇ ਰੁਪਈਆਂ ਦੀ ਇੱਕ ਫੱਟੀ ਲੈ ਕੇ ਪਾਈ ਆ।
ਹਾਂ,
ਮਿਲਦੀ ਹੈ।
ਓਕੇ, ਅੱਛਾ, ਤੁਲਮੀਆਂ ਮਿਲਦੀਆਂ ਨੇ ਇਹ।
ਹਾਂ, ਬਾਜਨ ਚ ਮਿਲਦੀ ਆ ਇਹ ਤੁਲਮੀ ਟੌਪ ਦੀ ਫੱਟੀ ਐ ਤਾਂ ਸਸਤੀ ਮਿਲ ਜਾਂਦੀ ਹੈ, ਅੱਸੀ ਨੱਬੇ ਦੀ ਮਿਲ ਜਾਂਦੀ ਹੈ।
ਅੱਛਾ,
ਪਰ ਇਹ ਕੰਮ ਨਹੀਂ ਮਾੜਾ ਕਰਾਉਂਦੇ ਬੰਦੇ, ਕੰਮ ਐਨ ਕਰਾਉਂਦੇ ਨੇ ਸ਼ੌਂਕ।
ਨਹੀਂ ਨਹੀਂ, ਜਦੋਂ ਯਾਰ ਇੰਨੇ ਪੈਸੇ ਦੀ ਮਸ਼ੀਨ ਆ, ਕੰਮ ਇਹ ਤੋਂ ਲੈਣਾ, ਫਿਰ ਇਹ ਤੇ ਪੈਸਾ ਪਿੱਛੇ ਨਾ ਫਿਰ ਬੰਦਾ ਸਮਝੌਤਾ ਕਰੇ।
ਹਾਂ ਹਾਂ ਹਾਂ,
ਹਾਂ, ਇਹ ਕਿਵੇਂ ਕਿਵੇਂ ਓਨਰ ਦੀ ਆ ਬਈ ਇਹ?
ਇਹਦੇ ਵੀ ਟਾਇਰ ਨਵੇਂ, ਫਸਟ ਓਨਰ ਦੀ ਬਾਈ, ਦੂਜਾ ਇਹਨਾਂ ਲਵੇ ਬਾਈਆਂ ਲਵੇ
ਅੱਛਾ, ਫਸਟ ਓਨਰ ਹੈ। ਓਕੇ, ਤੇ ਟਾਇਰ ਇਹਦੇ ਵੀ ਨਵੇਂ ਨੇ ਹੈ?
ਨਵੇਂ ਬਾਈ, ਨਵੇਂ ਗੁੱਡੀਅਰ ਦੇ।
ਇਹ ਹੁਣੀ ਪਵਾਏ ਹੋਏ ਆ ਕਿ ਕਦੋਂ?
ਹਾਂ, ਐਕਤੀ ਬਾਈ ਕਣਕ ਮੌਕੇ ਪਵਾਏ ਨੇ ਇਹਨਾਂ ਨੇ ਦੋਏ ਮਸ਼ੀਨਾਂ।
ਫਿਰ ਇਹ ਤਾਂ ਗਾਰੰਟੀ ਚ ਹੋਣਗੇ
ਗਾਰੰਟੀ ਪੰਜ ਸਾਲ ਦੀ ਗਾਰੰਟੀ ਹੈ ਬਾਈ, ਕੁਛ ਕੱਟ ਲੱਗ ਜੇ, ਕੁਛ ਹੋ ਜੇ ਤਾਂ ਕਲੇਮ ਹੋਊਗਾ ਟਾਇਰ ਦਾ।
ਪੰਜ ਸਾਲ ਦੀ ਗਾਰੰਟੀ। ਹੂੰ ਉਗਰਾ ਕਰ ਇਹ ਵੀ ਸਾਫ ਪਈ ਆ ਹਨਾ।
ਹਾਂ, ਸਾਰੀ ਰੀਜਨ ਵਾਲਾ ਉਗਰ ਅਗਰ ਦੀ ਸਾਰੀ।
ਅੱਛਾ, ਬੈਲਟਾਂ ਬੁਲਟਾਂ ਸਾਰੀਆਂ ਧਰਮੇ ਇਹਦੀਆਂ ਵੀ ਨਵੀਆਂ ਨੇ।
ਹਾਂ, ਨਵੀਆਂ ਨੇ ਬਾਈ ਬੈਲਟਾਂ ਜਮਾ ਇਕੱਤੀ ਪਚੱਤਰ ਤੋਂ ਲਾ ਕੇ A to Z repair ਹੋਈ ਆ ਮਸ਼ੀਨ।
ਅੱਛਾ, ਉਦਾਂ ਨਹੀਂ ਕੋਈ ਟੁੱਟ ਭੱਜ ਨਹੀਂ ਯਾਰ, ਕੰਡੀਸ਼ਨ ਦੀ ਚੰਗੀ ਆ ਹਨਾ।
ਹਾਂ, ਕਿਤੇ ਵੈਲਡਿੰਗ ਨਹੀਂ ਹੈਗਾ ਮਸ਼ੀਨ ਦੇ, ਕਿਤੇ ਵੀ ਟਾਂਕਾ ਨਹੀਂ ਹੈਗਾ ਮਸ਼ੀਨ।
ਹੂੰ ਸਹੀ ਗੱਲ ਹੈ, ਇਹਦੀ ਵੀ ਪੂਸ ਪਾਸ ਤੋਂ ਸਹੀ ਪਈ ਹੈ।
ਹੂੰ ਜਿਹੜਾ ਰੇਟ ਇਹ ਮਸ਼ੀਨ ਦਾ ਦੇ ਦਾਂ ਕੋਈ ਸੋਚ ਵੀ ਨਹੀਂ ਸਕਦਾ।
ਹੂੰ
ਹੋਰ ਦੱਸ।
ਅੱਛਾ ਜੀ, ਧਰਮੇ ਆਹ ਹੁੱਕ ਹੱਕ ਦਿਖਾ।
ਹਾਂ ਹਾਂ, ਨਾਲ ਦੀ ਆ ਦੇਖੋ ਕੱਕ।
ਨਹੀਂ, ਆਠਾ ਬਣਾਇਆ ਪਿਆ ਹੁੰਦਾ ਇਹ ਵੀ ਹੈ।
ਹਾਂ, ਚੱਲ ਚੱਲ ਆਟਾ ਗੱਲ ਸਹੀ ਹੈ ਬੱਟੀ।
ਹਾਂ, ਹਨਾ, ਹਿੱਸੇ ਹੁੱਸੇ ਦੀ।
ਹਾਂ,
ਕਾਟਰ ਕੂਟਰ ਇਹਨਾਂ ਦੇ ਕਿੱਥੇ ਨੇ?
ਉਹ ਖੜੇ ਨੇ ਨਾਲ।
ਅੱਛਾ, ਕਾਟਰ ਇੱਧਰ ਨੇ।
ਹੂੰ ਨਾਲ ਦੇ ਬਾਈ, ਮੂਰਲੇ ਮੂਰਲੇ ਲਾਏ ਨੇ ਦੋਵਾਂ ਦੇ, ਬਾਕੀ ਨਾਲ ਦੇ ਨੇ।
ਇਹਦੇ ਟਾਇਰ ਮਗਰਲੇ ਨਾਲ ਦੇ ਨੇ ਬਈ? ਅੱਛਾ, ਧਰਮੇ ਸਟਿੱਪਣੀ ਚੈੱਕ ਕਰਾ ਐਲੀਵੇਟਰ ਦੀ, ਇਹ ਵੀ ਯਾਰ ਸਾਰੀ ਘੈਂਟ ਆ ਮਸ਼ੀਨ। ਇਹਦੀ ਫੁੱਲ ਰਿਪੇਅਰ ਹੈ।
ਮੈਂ ਕਹਣਾ ਯਾਰ ਕੱਲ ਗਾਰੰਟੀ ਦੇ ਕੇ ਤੋਰਾਂਗੇ। ਹੋਰ ਦੱਸ।
ਅੱਛਾ,
ਥ੍ਰੈਸ਼ਰ ਥ੍ਰੈਸ਼ਰ ਬਦਲਣੇ ਨੇ ਦੋਏ ਮਸ਼ੀਨਾਂ ਦੇ।
ਓਕੇ, ਇਹ ਦੱਸਿਆ ਵੀਹ ਮਾਡਲ, ਪੰਜਾਬ number, first party ਹੈ।
ਇਹ ਵੀਹ model, Punjab number, first party ਦੀ, ਸੈਕੰਡ ਹੋਊ ਜਿਹੜਾ ਬੰਦਾ ਲਓ।
ਓਕੇ, ਇਹ ਵੀ ਉੱਪਰੋਂ ਦੇਖ ਕੇ ਆਉਣੇ ਆ। ਧਰਮੇ ਆ ਜਾ ਬਈ, ਇਹ ਵੀ ਆਪਾਂ ਕਰ ਲਈਏ ਮਾਰ ਕੇ ਚੈੱਕ ਹਨਾ।
ਹਾਂ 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 ਹਾਂ
ਆ ਜਾ ਕਰ, ਕੰਡੀਸ਼ਨ ਦੀ ਇਹ ਵੀ ਸਾਰੀ ਘੈਂਟ ਆ ਬਈ। ਹੂੰ ਆ ਸਾਰੇ ਲੀਵਰ ਲੂਵਰ ਉਵੇਂ ਹੀ ਖੜੇ ਆ, ਪੈਡਲ ਪੂਡਲਾਂ ਦੀ ਫਰਸ਼ ਦੀ। ਹੂੰ ਉੱਪਰੋਂ ਵੀ ਦਿਖਾ ਕੇ ਆਵਾਂ।
ਹਾਂ, ਇਹ ਲਾਲ ਹੀ ਨੂੰ ਚੱਬੇ।
ਅਸੇ ਲਾਲ ਹੀ ਲੂ ਇੰਜਣ ਚ ਹੈ।
ਹਾਂ, ਪੇਟੀ ਬੰਦ।
ਹੂੰ ਇਹ ਵੀਹ ਮਾਡਲ, ਕੰਡੀਸ਼ਨ ਇਹਦੀ ਉਦੋਂ ਨਾਲੋਂ ਵੀ ਚੰਗੀ ਆ ਬਾਈ ਹਨਾ।
ਹਾਂ, ਪੂਰੀ ਚੰਗੀ ਮਸ਼ੀਨ।
ਸਾਰਾ ਫੁੱਲ ਕਲਰ ਖੜਾ ਉਮੀ, ਉਹ ਗਰਾਗਰ ਦੀ ਪੂਰੀ ਸਾਫ ਪਈ ਆ।
ਹਾਂ,
ਬੈਟਰੀ ਬੂਟਰੀ ਵਧੀਆ ਨੇ ਬਈ ਇਹਦੀਆਂ।
ਮੈਂ ਕਹਿੰਦਾ ਨਵੀਆਂ ਬੈਟਰੀਆਂ ਦਾੜ ਦਾੜ ਸੈਲਫਾਂ ਚਕਾਉਂਦੀਆਂ ਦੇਵਾਂਗੇ।
ਅੱਛਾ ਜੀ,
ਉਹਦਾ
ਇਹ ਇਹ ਪੱਕੇ ਨੰਬਰ ਦੇ ਬਿੱਟੂ। ਇਹਦਾ ਇਹਦਾ ਕੀ ਰੇਟ ਰੂਟ ਰਹੂਗਾ?
ਇਹ ਓਰੀਜਨਲ, ਇਹਦਾ ਇਹੋ ਜਿਹਾ ਰੇਟ ਦੇ ਦਾਂਗੇ ਤੂੰ ਸੋਚ ਵੀ ਨਹੀਂ ਸਕਦਾ।
ਅੱਛਾ ਜੀ,
ਸਵਾ ਅਠਾਰਾਂ ਲੱਖ ਰੁਪਏ ਦੀ ਮਸ਼ੀਨ ਦੇ ਦਾਂਗੇ।
ਵੀਹ ਮਾਡਲ ਸਵਾ ਅਠਾਰਾਂ ਲੱਖ ਦੀ।
ਹਾਂ,
ਥੋੜਾ ਜਿਹਾ ਸਮਾਂ ਪਹਿਲਾਂ ਐ ਹੁੰਦਾ ਤੇ ਅਗਲਾ ਕਹਿੰਦਾ ਜਿੰਨਾ ਮਾਡਲ ਹੈ ਉਦੋਂ
ਆਹ ਉਦੋਂ ਪਲੱਸ।
ਚੱਲਦੀਆਂ ਉੱਥੇ ਨੇ ਇਹ, ਮਾਡਲ ਦੀ ਚੱਲਦੀ।
ਹਾਂ, ਇਹ ਤਾਂ ਬਾਈ ਹੁਣ ਇੱਕ ਰੱਖਣਗੇ ਦੋ ਹੀ ਮਸ਼ੀਨ।
ਹਾਂ। ਅੱਛਾ, ਦੋਨੇ ਇੱਕ ਘਰ ਦੀਆਂ ਨੇ।
ਹਾਂ, ਇੱਕ ਘਰ ਦੀ ਨੇ, ਆਪਸ ਵਿੱਚ ਭਾਈਏ ਨੇ ਬਸ।
ਓਕੇ, ਬਾਕੀ ਇਹ ਆ ਵੀ ਹੁਣ ਬਈ ਕਿਰਾਏ ਕਰੂਏ ਚ ਕੋਈ ਬਚਦਾ ਨਹੀਂ, ਅਗਲਾ ਕਹਿੰਦਾ ਆਪਦੀ ਕਰਾਂਗੇ ਯਾਰ ਹਨਾ ਹਨਾ।
ਹਾਂ, ਹੈ ਹੀ ਨਹੀਂ ਰਿਹਾ ਨਹੀਂ ਕੰਮ, ਕੁਛ ਰਿਹਾ ਨਹੀਂ ਕੰਮ।
ਸਵਾ ਅਠਾਰਾਂ ਲੱਖ ਰੁਪਏ ਬਈ, ਮੌਕੇ ਤੇ ਕਿੰਨੇ ਦੀ ਛੱਡਾਂਗੇ?
ਸਵਾ ਅਠਾਰਾਂ ਲੱਖ
ਲੈ ਦੱਸ ਦੇ ਉਸਤਾਦ।
ਬਈ ਯਾਰ ਪਤਾ ਕੀ ਗੱਲ ਆ, ਵੀਡੀਓ ਹੁਣ ਜਿਵੇਂ ਆਪਾਂ ਕਈ ਟਰੈਕਟਰਾਂ ਦੇ ਸਹੀ ਰੇਟ ਦੱਸ ਦਿੰਦੇ ਆ, ਫਿਰ ਜਿਹੜੇ ਜ਼ਿਮੀਂਦਾਰ ਦਾ ਟਰੈਕਟਰ ਹੁੰਦਾ ਅਗਲਾ ਕਹਿੰਦਾ ਯਾਰ ਤਾਂ ਹੋਰ ਘਟਾਤਾ।
ਚਾਬੀ ਫੜਨ ਵਾਲੀ ਗੱਲ ਹੀ ਕਰ ਲਾ ਅੱਜ। ਹਾਂ ਹਾਂ,
ਬਾ ਹਾਂ ਜਾਂ ਨਾ ਅਠਾਰਾਂ ਲੱਖ ਦੀ ਮਸ਼ੀਨ ਦੇ ਦਾਂਗੇ ਆਪਾਂ।
ਅੱਛਾ ਜੀ,
ਹਾਂ, ਅਠਾਰਾਂ ਲੱਖ ਦੀ ਕਿਤੋਂ ਮਿਲ ਜੇ ਵੀਹ ਮਾਡਲ ਨਵੇਂ ਟਾਇਰਾਂ 'ਚ ਤਾਂ ਦੇਣਦਾਰੀ ਹੈ।
ਆਹ ਵੀ ਗੱਲ ਹੈਗੀ ਆ।
ਆਲ ਇੰਡੀਆ ਘੁੰਮ ਲੇ ਬੰਦਾ, ਪਰ ਉਹ ਨਾ ਹੋਵੇ ਵੀ ਐਮਪੀ ਚੱਲੀ ਹੋਵੇ ਵੱਡੀ, ਉਹ ਤਾਂ ਕਹਿ ਨਹੀਂ ਸਕਦੇ।
ਹਾਂ ਹਾਂ,
ਲੋਕਲ ਚੱਲੀ ਮਸ਼ੀਨ ਲੈ ਦੇ, ਕੋਈ ਦੇਣਦਾਰੀ ਹੈ।
ਸਹੀ ਗੱਲ ਆ ਮਿੱਤਰੋ, ਚੱਕੋ ਕਰਾਂ ਜੇ ਕਿਸੇ ਨੇ ਮੌਕਾ ਸਾਂਭਣਾ ਨਾ ਫਿਰ ਹੁਣ ਨਾ ਗਵਾ ਲਿਓ। ਤੇ ਇਧਰਲੇ ਪਾਸੇ ਕਾਟਰ ਖੜਿਆ ਪਿਆ, ਇਹ ਵੀ ਦਿਖਾ ਦਈਏ ਬਈ।
ਹਾਂ ਹਾਂ, ਕਾਟਰ ਪੰਦਰਾਂ ਮਾਡਲ ਦਾ ਕੱਟ ਲੈ, ਚੌਵੀ ਮਾਡਲ ਦਾ ਕਾਟਰ ਵੀ ਨਹੀਂ ਇੰਨਾ ਸਾਫ਼ ਹੋਣਾ।
ਅੱਛਾ, ਅਸੇ ਉਰਲੀ ਦਾ ਇਹਦਾ ਪੰਦਰਾਂ ਮਾਡਲ ਦਾ।
ਨਾਲ ਦੇ ਟਾਇਰ ਨੇ ਜੀ ਇਹਦਾ, ਇੱਧਰਲੀ ਚੱਕ। ਹਾਂ, ਟਾਇਰ ਦੇਖੀ ਨਾਲ ਦੇ ਕਿੰਨੇ ਪਏ ਨੇ। ਹੁਣ ਚੱਲੀ ਕੀ ਹੂ ਮਸ਼ੀਨ ਇਹ,
ਸਹੀ ਗੱਲ ਆ, ਇੰਨੇ ਦਾ ਕੱਲਾ ਦੋ ਗੇੜੇ ਐਮਪੀ ਦੇ ਲਾ ਤੇ ਉਧਰ ਹੀ ਘਸਾਇਆ ਹੁੰਦਾ।
ਇੱਕ ਗੇੜੇ 'ਚ ਹੀ ਘਸਾ ਦਿੰਦਾ ਬਾਈ, ਦੂਜੇ ਗੇੜੇ ਤੱਕ ਖਤਮ ਹੋ ਜਾਂਦੇ ਨੇ ਟਾਇਰ।
ਹੂੰ, ਬਾਕੀ ਧਰਮੇ ਦੇਖੋ, ਸਟੀਲੀ ਚਾਦਰ ਦਾ ਆਹ ਫਰਕ ਹੈ, ਜਿੰਨਾ ਮਰਜ਼ੀ ਖੜਾ ਰਹੇ, ਕੁਛ ਮੀਂਹ 'ਚ ਖੜੀ ਰਹੇ, ਇਹਨੂੰ ਜੰਗਾਲ ਨਹੀਂ ਪੈਂਦੀ।
ਬਾਈ ਕਿਤੇ ਟਾਂਕਾ ਨਹੀਂ ਗਿਆ ਮਸ਼ੀਨ ਦੇ, ਨਾ ਰੀਲ ਤੇ ਨਾ ਕਿਤੇ, ਕਿਤੇ ਵੀ ਟਾਂਕਾ ਮਸ਼ੀਨ ਦੇ ਕਿਤੇ ਵੀ।
ਅੱਛਾ ਜੀ,
ਆਹ ਚੀਜ਼ਾਂ ਦੱਸਦਾ ਨਹੀਂ ਬਾਹਰ ਚ ਦੇਖੀ ਨਾਲ ਦਾ ਜਿਵੇਂ ਏਜੰਸੀ ਚ ਆਉਂਦਾ ਉਵੇਂ ਪਿਆ ਗਲ ਜਾ।
ਹੂੰ, ਆਹ ਦੇਖ ਲੈ, ਇੱਥੇ ਵੀ ਆਠੇ ਬਣ ਜਾਂਦੇ ਆ, ਇਕੱਲੇ ਉਧਰ ਨਹੀਂ ਬਣਦੇ।
ਹਾਂ, ਉਹ ਵੀਹ ਮਾਡਲ ਦਾ ਖੜਾ ਉਧਰ,
ਤੇ ਲੈ ਇੱਧਰ ਵੀ ਚੈੱਕ ਕਰਵਾ ਦੇ, ਸਾਰੀ ਰੀਲ ਚੈੱਕ ਕਰਵਾ ਦੇ ਲੈ।
ਕੋਈ ਫਿੰਗਰ ਫੁੰਗਰ ਨਹੀਂ ਪਾਉਣੀ, ਕੁਛ ਨਹੀਂ ਪਾਉਣਾ ਜੀਰੀ ਦੀ ਰਿਪੇਅਰ ਦੇ।
ਹੂੰ, ਟੂਲ ਟਾਲ ਦੀ ਸਾਰੀ ਸਾਫ਼ ਪਈ ਆ। ਤੇ ਉਹ ਵੀ ਮਾਡਲ ਦਾ ਕੱਟ ਰਿਹਾ ਬਈ।
ਉਹ ਵੀਹ ਮਾਡਲ ਦਾ ਕਟਰ।
ਲਓ, ਸਪਾਸ਼ਟ ਚੀਜ਼ਾਂ ਨੇ, ਆ ਕੇ ਅਗਲੇ ਨੇ ਵੀ ਦੇਖਣੀਆਂ ਨੇ ਬਾਈ, ਫਿਰ ਆਪਾਂ ਦਿਖਾਈ ਦਈਏ ਹਨਾ।
ਆਹ ਚੀ ਆਹ ਚੀਜ਼ਾਂ ਚੂਜ਼ਾਂ ਦੇ ਰੰਗ ਰੁੰਗ ਨਾਲ ਦਾ ਦਿਖਾਏ। ਆਹ ਆਹ ਚੀਜ਼ਾਂ ਵੀ ਨਾਲ, ਇਹ ਵੀਹ ਮਾਡਲ ਦਾ।
ਸਾਹ ਕਲਰ ਕੁੱਲ ਇਹ ਇਹ ਵੀ ਇਹਦਾ ਵੀਹ ਮਾਡਲ ਦਾ, ਇਹ ਇਹ ਵੀਹ ਮਾਡਲ ਦਾ।
ਫਿੰਗਰਾਂ ਫੁੰਗਰ ਕੁਛ ਨਹੀਂ ਪਾਉਣੀ ਕਟਰ
ਦੇਖੋ ਧਰਮੇ ਸਫਾਈ 'ਚ ਗੱਲਬਾਤ ਐਂਡ ਹੈ ਯਾਰ। ਗੱਲ ਬਈ ਇਹ ਹੈ, ਜਿਹੜਾ ਭਰਾ ਵੇਖਣਾ ਗਿਆ ਨਾ, ਉਹ ਵੇਖਣ ਨਹੀਂ ਆਉਂਦਾ, ਉਹ ਲੈ ਕੇ ਜਾਊ ਹਨਾ।
ਲੈ ਕੇ ਜਾਓ। ਜਿਹੜਾ ਤਾਂ ਉਹੀ ਫਿਰਨਾ ਤੁਰਨਾ ਉਹਦਾ ਬੇਸ਼ੱਕ ਆ ਜੀ, ਜਿਹੜਾ ਜਿਹੜਾ ਯਾਰ ਕੁਆਲਿਟੀ ਦੇਖੂ ਨਾ ਉਹ ਬੰਦਾ ਲੈ ਕੇ ਜਾਊ।
ਹਾਂ, ਜੇ ਕੋਈ ਮਨ ਬਣਾ ਕੇ ਆਇਆ ਉਹ ਤਾਂ ਨਹੀਂ ਮੁੜਦਾ। ਹੂੰ, ਉਹ ਲੈ ਕੇ ਜਾਓ,
ਜੇ ਉਹੀ ਲੱਖ ਰੁਪਈਆ ਰਿਪੇਅਰ ਖਾ ਗਈ ਉਹਨੂੰ ਵੀ ਕੀ ਕਰਾਂਗੇ?
ਸਹੀ ਗੱਲ ਹੈ। ਉਹ ਘਰੇ ਜਾ ਕੇ ਫਿਰ ਉਹੀ ਗੱਲ, ਦਾੜੀ ਨਾਲ ਮੁੱਛਾਂ ਮੂਹਰੇ ਲੰਘ ਜਾਂਦੀਆਂ ਨੇ ਹਨਾ।
ਹਾਂ, ਮੁੱਛਾਂ ਮੂਹਰੇ ਲੰਘਦੀਆਂ ਨੇ।
ਤੇ ਆਪਣਾ ਨੰਬਰ ਦੱਸਿਓ ਬਈ।
ਅਠਾਨਵੇਂ ਸੱਤ ਸੌ ਚੌਵੀ ਇਕਾਨਵੇਂ ਜ਼ੀਰੋ ਇਕਤਾਲੀ।
ਹੂੰ, ਓਕੇ। ਤੇ ਲੈ ਮਿੱਤਰੋ, ਆਹ ਨੰਬਰ ਤੇ ਸੰਪਰਕ ਕਰ ਲਿਓ, ਆਪਾਂ ਕੈਪਸ਼ਨ ਦੇ ਵਿੱਚ ਵੀ ਲਿਖਤਾ। ਤੁਸੀਂ ਚਾਹੇ ਪੰਦਰਾਂ ਮਾਡਲ ਮਸ਼ੀਨ ਲੈਣੀ ਹੈ, ਚਾਹੇ ਵੀਹ ਮਾਡਲ, ਦੋਨੇ ਬ੍ਰਾਂਡ ਨੇ, ਵਿਸ਼ਾਲ ਦੀਆਂ ਮਸ਼ੀਨਾਂ ਨੇ, ਵੀ ਬਹੁਤ ਘੱਟ ਹੀ ਮਿਲਦੀਆਂ ਹੁੰਦੀਆਂ ਨੇ, ਪਰ ਚੰਗੀ ਕੰਡੀਸ਼ਨ ਦੀਆਂ। ਜੇ ਤੁਸੀਂ ਨੇ ਲੈਣੀਆਂ ਨੇ, ਮੈਂ ਕਹਿੰਦਾ ਵੀ ਆਹ ਨਾ ਹੱਥੋਂ ਲੰਘਾ ਲਿਓ, ਫੁੱਲ ਗਾਰੰਟੀ ਵਾਲੀਆਂ ਨੇ, ਸੰਪਰਕ ਕਰੋ।